ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਆ ਤੁਹਾਡਾ ਆਪਣੇ YouTube channel ਤੇ। ਉਮੀਦ ਕਰਦੇ ਹਾਂ ਸਭ ਠੀਕ ਠਾਕ ਹੋਵੋਗੇ। ਆਪਾਂ ਨੇ ਵੀਰੇ ਪਿਛਲੀ ਵੀਡੀਓ 'ਚ ਗੱਲ ਕਰੀ ਸੀਗੀ ਵੀ ਗਾਵਾਂ ਰੱਖਣ 'ਚ ਜ਼ਿਆਦਾ ਮੁਨਾਫਾ ਜਾਂ ਮੱਝਾਂ ਰੱਖਣ 'ਚ, ਕਿਉਂਕਿ ਆਪਾਂ ਨੂੰ ਬਹੁਤ ਵੀਰਾਂ ਭੈਣਾਂ ਦੇ ਸਵਾਲ ਸੀਗੇ, ਆਪਾਂ ਨੂੰ ਫੋਨ ਵੀ ਆਉਂਦੇ ਨੇ, ਠੀਕ ਆ ਨਾ। ਹੁਣ ਆਪਾਂ ਨੂੰ ਕਈ ਦਿਨ ਤੋਂ ਇਹ ਫੋਨ ਆ ਰਹੇ ਨੇ ਵੀ ਵੀਰੇ ਅਸੀਂ ਨਵਾਂ ਕੰਮ ਸਟਾਰਟ ਕਰਨਾ, ਵੀ ਸ਼ੈੱਡ ਕਿਹੜੇ ਹਿਸਾਬ ਨਾਲ ਬਣਾਈਏ, ਵੀ ਗਾਵਾਂ ਖੁੱਲੀਆਂ ਰੱਖੀਏ ਜਾਂ ਬੰਨ ਕੇ ਰੱਖੀਏ, ਜਾਂ ਅਸੀਂ ਵੀ ਮਤਲਬ ਦੁੱਧ ਵਾਲੀਆਂ ਗਾਵਾਂ ਤੋਂ ਸਟਾਰਟ ਕਰੀਏ ਜਾਂ ਤੁਸੀਂ ਲਾ ਲਓ ਵੀ ਬੱਚੀਆਂ ਤੋਂ ਸਟਾਰਟ ਕਰੀਏ। ਇਹ ਬਹੁਤ ਵੀਰਾਂ ਭੈਣਾਂ ਦੇ ਸਵਾਲ ਨੇ ਪਿਛਲੇ ਕਈ ਦਿਨ ਤੋਂ, ਤੇ ਆਪਾਂ ਅੱਜ ਇਹ ਵੀਡੀਓ 'ਚ ਤੁਹਾਡੇ ਨਾਲ ਗੱਲ ਵੀ ਕਰਨੀ ਆ ਤੇ ਇਹ ਵੀ ਗੱਲ ਕਰਨੀ ਆ ਵੀ ਆਪਾਂ ਪੰਜ ਛੇ ਚੀਜ਼ਾਂ ਬਾਰੇ ਤੁਹਾਨੂੰ ਦੱਸਾਂਗੇ। ਚਲੋ ਆਪਾਂ ਇਹ ਨਹੀਂ ਕਹਿੰਦੇ ਵੀ ਆਪਾਂ ਨੂੰ ਪ੍ਰੋਪਰ ਨੌਲੇਜ ਆ, ਪਰ ਜਿਹੜੇ ਜਿੰਨਾ ਵੀਰਾਂ ਭੈਣਾਂ ਦੇ ਆਪਾਂ ਨੂੰ ਮੈਸੇਜ ਆਉਂਦੇ ਨੇ, ਠੀਕ ਆ, ਉਹ ਆਪਾਂ ਨੂੰ ਇਹ ਕਹਿੰਦੇ ਨੇ ਵੀ ਵੀਰੇ ਤੁਹਾਡੀਆਂ ਗੱਲਾਂ ਛੋਟੇ ਲੈਵਲ ਵਾਲੀਆਂ ਹੀ ਹੁੰਦੀਆਂ ਨੇ, ਵੀ ਤਾਂ ਤੁਹਾਨੂੰ ਜ਼ਿਆਦਾ ਪਸੰਦ ਨੇ, ਵੀ ਤੁਸੀਂ ਕੋਈ ਬਹੁਤੀਆਂ ਵੱਡੀਆਂ ਗੱਲਾਂ ਨਹੀਂ ਕਰਦੇ, ਉਹ ਗੱਲਾਂ ਕਰਦੇ ਹੋ ਵੀ ਚਲੋ ਹਰੇਕ ਬੰਦਾ ਮਿਡਲ ਨਾਰਮਲ ਬੰਦਾ ਵੀ ਉਹ ਗੱਲਾਂ ਵੱਲ ਧਿਆਨ ਦੇਵੇ ਤਾਂ ਡੈਰੀ ਫਾਰਮ 'ਚ ਕਾਮਯਾਬ ਹੋ ਸਕਦਾ। ਤੇ ਆਪਾਂ ਨੇ ਅੱਜ ਦੀ ਵੀਡੀਓ 'ਚ ਇਹੀ ਪੰਜ ਛੇ ਗੱਲਾਂ ਕਰਨੀਆਂ ਨੇ ਜਿਹੜੀਆਂ ਚਲੋ ਵੀ ਮਤਲਬ ਹਰੇਕ ਬੰਦਾ ਨਹੀਂ ਦੱਸਦਾ। ਚਲੋ ਆਪਾਂ ਨੂੰ ਇਹ ਹੁੰਦਾ ਵੀ ਚਲੋ ਕਿਸੇ ਦਾ ਵੀਰੇ ਫਾਇਦਾ ਹੋ ਜਵੇ, ਕਿਉਂਕਿ ਆਪਾਂ ਨੂੰ ਫੋਨ ਫਾਨ ਬਹੁਤ ਆਉਂਦੇ ਆ, ਤੇ ਇਹੀ ਚੱਕਰ 'ਚ ਆਪਾਂ ਨੇ ਅੱਜ ਵੀਡੀਓ ਬਣਾਉਣੀ ਆ। ਤੇ ਵੀਡੀਓ ਧਿਆਨ ਨਾਲ ਤੁਸੀਂ ਜ਼ਰੂਰ ਸੁਣਨੀ ਆ, ਵੀ ਮਤਲਬ ਛੋਟੇ ਕਿਸਾਨ ਵੀਰ ਨੇ ਜਿਹੜੇ ਜਾਂ ਮਿਡਲ ਕਲਾਸ ਵਾਲੇ ਨੇ ਉਹਨਾਂ ਲਈ ਬਹੁਤ ਫਾਇਦੇਮੰਦ ਰਹਿਣੇ ਵਾਲੀ ਆ, ਤੇ ਬਾਕੀ ਜਿਨ੍ਹਾਂ ਨੇ ਨਵਾਂ ਕੰਮ ਸਟਾਰਟ ਕਰਨਾ ਉਹਨਾਂ ਲਈ ਬਹੁਤ ਵਧੀਆ। ਪਹਿਲੀ ਗੱਲ ਆ ਜਿਹੜੀ ਸਾਡੀ ਗਲਤੀ ਵੀ ਸੀ ਤੇ ਤੁਹਾਨੂੰ ਵੀ ਮੈਂ ਇਹ ਸਲਾਹ ਦੇ ਰਿਹਾ, ਦੱਸ ਰਿਹਾ ਵੀ ਜਦੋਂ ਤੁਸੀਂ ਨਵਾਂ ਸ਼ੈੱਡ ਪਾਉਣਾ, ਚਾਹੇ ਛੋਟਾ ਸੈਟਅਪ ਰੱਖਣਾ, ਤੁਸੀਂ ਗਾਵਾਂ ਖੁੱਲੀਆਂ ਦਾ ਹੀ ਰੱਖਣਾ, ਵੀ ਗਾਵਾਂ ਤੁਹਾਡੀਆਂ ਚੌਵੀ ਘੰਟੇ ਖੁੱਲੀਆਂ ਰਹਿਣੀਆਂ ਚਾਹੀਦੀਆਂ ਨੇ। ਪਹਿਲੀ ਇਹ ਮੇਨ ਗੱਲ ਆ। ਜਦੋਂ ਅਸੀਂ ਸ਼ੈੱਡ ਉਰੇ ਮੋਟਰ ਤੇ ਪਾਇਆ ਸੀ ਆ ਕੇ, ਜੇ ਸਾਨੂੰ ਵੀ ਕੋਈ ਦੱਸਣ ਵਾਲਾ ਹੁੰਦਾ ਵੀਰ ਵੀ ਚਾਹੇ ਛੋਟਾ ਕਰ ਲਓ ਪਰ ਗਾਵਾਂ ਖੁੱਲੀਆਂ ਦਾ ਕਰ ਲਓ, ਤਾਂ ਅੱਜ ਕੱਲ੍ਹ ਕੁਝ ਹੋਰ ਹੋਣੀ ਸੀ। ਤੁਸੀਂ ਸੈਟਅਪ ਬੇਸ਼ੱਕ ਜੀ ਛੋਟਾ ਕਰ ਲਓ, ਪਰ ਉਹ ਹਿਸਾਬ ਨਾਲ ਪਾਓ ਤੁਹਾਡੀਆਂ ਗਾਵਾਂ ਚੌਵੀ ਘੰਟੇ ਖੁੱਲੀਆਂ ਰਹਿਣ, ਚੌਵੀ ਘੰਟੇ ਉਹਨਾਂ ਮੂਹਰੇ ਪਾਣੀ ਰਹੇ। ਇੱਕ ਤਾਂ ਇਹਦਾ ਫਾਇਦਾ ਇਹ ਆ ਵੀ ਤੁਹਾਡੀਆਂ ਗਾਵਾਂ ਜੇ ਵੀਹ ਕਿੱਲੋ ਵਾਲੀ ਆ ਤਾਂ ਉਹ ਵੱਧ ਦੁੱਧ ਦਊਗੀ। ਮੈਂ ਇਹ ਨਹੀਂ ਕਹਿੰਦਾ ਵੀ ਤੀਹ ਕਿੱਲੋ ਦਊ, ਯਾਨੀ ਕਿ ਵੀਹ ਤੋਂ ਤਾਂ ਵੱਧ ਦਊ, ਜੇ ਬੰਨ ਕੇ ਵੀਹ ਦਿੰਦੀ ਆ ਖੁੱਲੀ ਦੁੱਧ ਵੱਧ ਦਊ, ਦੂ ਕਿਉਂਕਿ ਉਹਦਾ ਇਨਟੇਕ ਵੱਧ ਜਾਣਾ, ਖਾਣਾ ਪੀਣਾ, ਠੀਕ ਆ। ਤੇ ਦੂਜੀ ਗੱਲ ਆ ਬਿਮਾਰੀ ਬਹੁਤ ਘੱਟ ਆਊਗੀ। ਇਹ ਨਹੀਂ ਹੈਗਾ ਵੀ ਜਿਹੜੀਆਂ ਖੁੱਲੀਆਂ ਗਾਵਾਂ ਨੇ ਉਹਨਾਂ ਨੂੰ ਬਿਮਾਰੀ ਨਹੀਂ ਆਉਂਦੀ, ਜਿਹੜੀਆਂ ਬੰਨ ਕੇ ਰੱਖੀਆਂ ਹੋਈਆਂ ਨੇ ਉਹਨਾਂ ਨਾਲੋਂ ਪੱਕਾ ਘੱਟ ਆਊਗੀ।
ਇੱਕ ਤਾਂ ਬਿਮਾਰੀ ਘੱਟ ਆਊ, ਦੁੱਧ ਦਾ ਵੀ ਫਾਇਦਾ ਰਹੂਗਾ, ਠੀਕ ਆ ਨਾ। ਤੀਜੀ ਇਹ ਗੱਲ ਆ ਵੀ ਤੁਹਾਨੂੰ ਕੰਮ ਕਰਨ 'ਚ ਵੀ ਵੀ ਮਤਲਬ ਜਿਹੜੀ ਬਹੁਤਾ ਟਾਈਮ ਨਹੀਂ ਲੱਗੂਗਾ, ਟਾਈਮ ਵੀ ਤੁਹਾਡਾ ਬਚੂ, ਕਿਉਂਕਿ ਗਾਵਾਂ ਖੁੱਲੀਆਂ ਨੇ। ਇੱਕ ਇੱਕ ਵਾਰ ਇਹ ਹਰਾ ਪੱਠਾ ਜੋ ਵੀ ਤੁਸੀਂ ਅਚਾਰ ਵਗੈਰਾ ਪਾਉਂਦੇ ਹੋ, ਉਹ ਇੱਕ ਵਾਰ 'ਚ ਪੈ ਜਾਣਾ। ਕਿਉਂਕਿ ਯਾਰ ਜਦੋਂ ਆਪਾਂ ਬੰਨ੍ਹ ਕੇ ਰੱਖਦੇ ਹਾਂ, ਫਿਰ ਆਪਾਂ ਨੂੰ ਇੱਕ ਥਾਂ ਤੋਂ ਦੂਜੀ ਥਾਂ, ਦੂਜੀ ਥਾਂ ਤੋਂ ਤੀਜੀ ਥਾਂ, ਠੀਕ ਆ। ਇਹ ਸਾਨੂੰ ਜਾਣੀ ਕਿ ਉਰੇ ਆ ਕੇ ਹੁਣ ਮੈਂ ਤੁਹਾਨੂੰ ਬਹੁਤ ਵੱਡੀ ਪ੍ਰੋਬਲਮ ਆ ਇਹ, ਜਿਹੜੀ ਗਾਂ ਖੋਲ ਕੇ ਇੱਕ ਵਾਰ ਖੋਲ ਕੇ ਤੁਸੀਂ ਕਰ ਲਈ, ਉਹ ਕੋਈ ਚੱਕਰ ਨਹੀਂ ਹੈਗਾ ਵੀ ਸਵੇਰੇ ਖੋਲ੍ਹਣੀ ਆ ਸ਼ਾਮ ਨੂੰ ਅੰਦਰ। ਜੇ ਹੁਣ ਬਾਰ-ਬਾਰ ਖੋਲ ਕੇ ਬਾਹਰ ਕਰ ਲਓ, ਫਿਰ ਅੰਦਰ ਕਰ ਲਓ, ਉਹ 'ਚ ਯਾਰ ਇੱਕ ਤਾਂ ਜਾਣਾ ਆਉਣਾ ਬਹੁਤ ਉਹ ਹੁੰਦਾ, ਟਾਈਮ ਟੂ ਟਾਈਮ ਤੁਹਾਨੂੰ ਮੁੜਨਾ ਪੈਂਦਾ। ਸਾਡੀ ਜਾਣੀ ਕਿ ਉਰੇ ਆ ਕੇ ਸਭ ਤੋਂ ਵੱਡੀ ਇਹ ਗਲਤੀ ਸੀ ਵੀ ਅਸੀਂ ਬਾਹਰ ਜੇ ਸ਼ੈੱਡ ਪਾ ਲੈਂਦੇ ਉਰੇ, ਠੀਕ ਆ ਨਾ। ਚਲੋ ਬਾਕੀ ਹੁਣ ਕਰਾਂਗੇ ਤਾਂ ਸਹੀ ਅੱਗੇ ਤੋਂ। ਬਾਕੀ ਜਿਵੇਂ ਹੁਣ ਅਸੀਂ ਤੁਸੀਂ ਲਾ ਲਓ, ਹੁਣ ਤਾਂ ਚਲੋ ਮੌਸਮ ਹੋਣ ਲੱਗ ਗਿਆ, ਹੁਣ ਸਾਢੇ ਛੇ ਅਸੀਂ ਬਾਹਰ ਕੱਢਦੇ ਹਾਂ ਧਾਰਾਂ ਧੂਰਾਂ ਚੋ ਕੇ, ਠੀਕ ਆ ਨਾ। ਹੁਣ ਬਾਹਰ ਖੜੀਆਂ ਨੇ, ਹੁਣ ਸਾਢੇ ਅੱਠ ਪੌਣੇ ਨੌ ਅਸੀਂ ਅੰਦਰ ਕਰ ਦੇਣੀਆਂ ਨੇ, ਠੀਕ ਆ ਨਾ। ਪਹਿਲਾਂ ਖੋਲੀਆਂ ਫੇਰ ਅੰਦਰ ਕਰੀਆਂ, ਢਾਈ ਵਜੇ ਫਿਰ ਅਸੀਂ ਫੇਰ ਬਾਹਰ ਕੱਢਣੀਆਂ ਨੇ, ਠੀਕ ਆ ਨਾ। ਪਾਣੀ ਪੂਣੀ ਪਿਆਉਣਾ, ਚਲੋ ਬਾਹਰ ਪਾਣੀ ਤਾਂ ਖੋਲੀ 'ਚ ਛੱਡਿਆ ਹੁੰਦਾ। ਤੇ ਪੰਜ ਵਜੇ ਫੇਰ ਧਾਰਾਂ ਚੋਣ ਨੂੰ ਅੰਦਰ। ਤੇ ਮੈਂ ਇਹ ਬਹੁਤ ਸਾਡੀ ਵੀ ਮਤਲਬ ਬੜੀ ਸਮੱਸਿਆ ਹੀ ਕਹਿ ਲਓ, ਠੀਕ ਆ ਨਾ। ਚਲੋ ਹੌਲੀ ਹੌਲੀ ਵਾਹਿਗੁਰੂ ਕਿਰਪਾ ਕਰੂਗਾ ਵੀ ਆ ਚਲੋ ਬਾਹਰ ਸ਼ੈੱਡ ਪੈ ਜਾਊਗਾ, ਫਿਰ ਚਲੋ ਸਵੇਰੇ ਬਾਹਰ ਕੱਢਤੀਆਂ ਸਿੱਧੀਆਂ ਸ਼ਾਮ ਨੂੰ ਅੰਦਰ ਕਰਿਆ ਕਰਨੀਆਂ ਨੇ। ਇਹ ਜਾਣੀ ਕਿ ਸਾਰੇ ਵੀਰਾਂ ਦੇ ਵੀ ਮਤਲਬ ਮੈਂ ਇੱਕ ਤੁਸੀਂ ਲਾ ਲਓ ਵੀ ਇਹ ਸਾਰਿਆਂ ਲਈ ਇੱਕ ਇਹਦੇ ਆ ਵੀ ਤੁਸੀਂ ਆਪਣਾ ਉਹ ਹਿਸਾਬ ਨਾਲ ਸ਼ੈੱਡ ਪਾਉਣਾ ਵੀ ਤੁਹਾਨੂੰ ਬਾਹਲੀਆਂ ਖੋਲ੍ਹਣੀਆਂ ਬੰਨਣੀਆਂ ਪੈਣ, ਟਾਈਮ ਨਾ ਵੇਸਟ ਹੋਵੇ ਤੁਹਾਡਾ। ਜੇ ਸਾਨੂੰ ਕਿਸੇ ਨੇ ਸਲਾਹ ਦਿੱਤੀ ਹੁੰਦੀ, ਜਾਂ ਚਲੋ ਅਸੀਂ ਸਲਾਹ ਲਈ ਵੀ ਆ, ਪਰ ਸਾਨੂੰ ਲੋਟ ਨਹੀਂ ਲੱਗੀ ਕਿਸੇ ਦੀ ਸਲਾਹ, ਠੀਕ ਆ ਨਾ, ਕਿਉਂਕਿ ਬਜਟ ਦੇ ਹਿਸਾਬ ਨਾਲ, ਕਿਉਂਕਿ ਗਾਵਾਂ ਖੁੱਲੀਆਂ ਵਾਲਾ ਕੰਮ ਅਗਲਾ ਕਹਿੰਦਾ ਸੀ ਭਾਈ ਪੰਜਾਹ ਬਾਈ ਪੰਜਾਹ ਦਾ ਸ਼ੈੱਡ ਪਾਓ ਜਾਂ ਸੱਤਰ ਬਾਈ ਅੱਸੀ ਦਾ ਪਾਓ, ਉਹ ਸਾਨੂੰ ਚਲੋ ਬਜਟ ਹਿੱਲਦਾ ਸੀਗਾ ਉਹ 'ਚ। ਜੇ ਸਾਨੂੰ ਕੋਈ ਦੱਸਣੇ ਵਾਲਾ ਹੁੰਦਾ ਵੀ ਭਾਈ ਛੋਟਾ ਸੈਟਅਪ ਰੱਖ ਲਓ, ਭਾਵੇਂ ਗਾਵਾਂ ਖੁੱਲੀਆਂ ਵਾਲਾ ਰੱਖੋ ਜਾਂ ਬਾਰ ਵਾਰ-ਵਾਰ ਬੰਨਣੀਆਂ ਖੋਲ੍ਹਣੀਆਂ ਉਹ ਚੀਜ਼ ਨਾ ਕਰੋ, ਚੱਲ ਅੱਜ ਸਾਨੂੰ ਜਾਣੀ ਕਿ ਆਸਾਨੀ ਹੋ ਜਾਂਦੀ। ਬਾਕੀ ਚਲੋ ਆਸਾਨੀ ਤਾਂ ਅੱਗੇ ਅੱਗੇ ਹੋ ਜੂਗੀ, ਬਾਹਰ ਸੈਟਿੰਗ ਹੋ ਜੂਗੀ, ਪਹਿਲਾਂ ਪਹਿਲਾਂ ਤਾਂ ਚਲੋ ਮੁਸੀਬਤਾਂ ਆਉਂਦੀਆਂ ਨੇ। ਬਾਕੀ ਆਪਣਾ ਵੀਡੀਓ ਬਣਾਉਣ ਦਾ ਮੇਨ ਇਹੀ ਮਕਸਦ ਆ ਵੀ ਜੋ ਗਲਤੀਆਂ ਅਸੀਂ ਕਰ ਲਈਆਂ ਤੁਸੀਂ ਨਾ ਉਹ ਸ਼ੁਰੂਆਤ 'ਚ ਕਰਿਓ, ਫੇਰ ਬੰਦਾ ਯਾਰ ਬਹੁਤ ਵੀ ਮਤਲਬ ਸਿਸਟਮ ਹਿੱਲ ਜਾਂਦਾ। ਪਹਿਲੀ ਤਾਂ ਇਹ ਮੇਨ ਗੱਲ ਹੋ ਗਈ। ਦੂਜੀ ਗੱਲ ਹੋ ਗਈ ਵੀ ਮਤਲਬ ਸੀਮਨ ਭਰਾਉਣ ਲੱਗੇ ਕੰਜੂਸੀ ਨਾ ਕਰਿਆ ਕਰੋ, ਸੀਮਨ ਚੰਗਾ ਭਰਾਓ, ਚਾਹੇ ਰਿਪੀਟ ਹੁੰਦੀ ਆ ਗਾਂ ਆਪਣੀ, ਸੀਮਨ ਹਮੇਸ਼ਾ ਚੰਗਾ ਭਰਾਓ। ਚਾਹੇ ਤਾਂ ਯਾਰ ਇਹ ਨਹੀਂ ਹੈਗਾ ਜ਼ਰੂਰੀ ਵੀ ਪੰਜ ਹਜ਼ਾਰ ਦਾ ਸਟਰਾਏ ਚੰਗਾ ਹੋਊ, ਕਈ ਵਾਰ ਦੋ ਹਜ਼ਾਰ ਦੋ ਸੌਰੀ ਦੋ ਸੌ ਤਿੰਨ ਸੌ ਵਾਲਾ ਸੀਮਨ ਵੀ ਵਧੀਆ ਰਿਜ਼ਲਟ ਦੇ ਦਿੰਦਾ। ਬਸ ਤੁਹਾਨੂੰ ਬੁੱਲ ਦਾ ਪਤਾ ਹੋਣਾ ਚਾਹੀਦਾ, ਜਿਹੜਾ ਸਟਰਾ ਡਾਕਟਰ ਲਾ ਕੇ ਜਾਂਦਾ ਉਹ ਤੋਂ ਲੈ ਲਿਆ ਕਰੋ ਸਟਰਾ, ਜਿਹੜਾ ਕਈ ਵਾਰ ਆਪਾਂ ਲੈਂਦੇ ਨਹੀਂ, ਕਈ ਵਾਰ ਬਰੀਡ ਚੰਗੀ ਆ ਜਾਂਦੀ ਆ ਤੇ ਆਪਾਂ ਨੂੰ ਪਤਾ ਨਹੀਂ ਲੱਗਦਾ ਵੀ ਕਿਹੜੀ ਆ। ਆਪਾਂ ਨੂੰ ਇੱਕ ਵੀਰ ਦਾ ਫੋਨ ਵੀ ਆਇਆ ਸੀਗਾ ਕੱਲ੍ਹ ਵੀ ਵੀਰੇ ਗਾਂ ਸੂਈ ਆ, ਬੱਛੀ ਬਹੁਤ ਚੰਗੀ ਦਿੱਤੀ ਆ, ਪਰ ਸਾਨੂੰ ਪਤਾ ਨਹੀਂ ਹੈਗਾ ਕਿਹੜੇ ਬੁੱਲ ਦੀ ਆ। ਇਹ ਤੁਸੀਂ ਧਿਆਨ 'ਚ ਰੱਖਣਾ, ਜਦੋਂ ਤੁਸੀਂ ਆਪਣਾ ਪਸ਼ੂ ਗੱਭਣ ਕਰਾਉਣਾ ਤਾਂ ਡਾਕਟਰ ਤੋਂ ਸਟਰਾ ਲੈਣਾ ਹੀ ਲੈਣਾ। ਇਹ ਮੇਨ ਜ਼ਰੂਰੀ, ਇਹ ਇਹ ਧਿਆਨ ਰੱਖਿਆ ਕਰੋ। ਇਹਦੇ ਨਾਲ ਤੁਹਾਡੇ ਫਾਰਮ ਦਾ ਵੀ ਬਹੁਤ ਵੱਡਾ ਨੁਕਸਾਨ ਹੋ ਸਕਦਾ। ਜੇ ਤੁਹਾਨੂੰ ਤੁਹਾਡੇ ਬਰੀਡ ਚੰਗੀ ਆ ਗਈ, ਤੁਹਾਨੂੰ ਰਿਕਾਰਡ ਨਹੀਂ ਪਤਾ, ਫਿਰ ਉਹ ਗੱਲ ਨਹੀਂ ਬਣਦੀ। ਤੀਜੀ ਮੇਨ ਗੱਲ ਆ ਵੀ ਤੁਹਾਨੂੰ ਡਾਕਟਰੀ ਸਹਾਇਤਾ ਦਾ ਥੋੜ੍ਹਾ ਬਹੁਤਾ ਪਤਾ ਹੋਣਾ ਚਾਹੀਦਾ। ਇਹ ਇਹ ਨਹੀਂ ਆਪਾਂ ਜ਼ਰੂਰੀ ਕਹਿੰਦੇ ਵੀ ਆਪਾਂ ਨੇ ਡਾਕਟਰ ਸੱਦਣਾ ਹੀ ਨਹੀਂ ਹੈਗਾ, ਸੱਦਣਾ ਸੱਦਣਾ ਪੈਂਦਾ ਡਾਕਟਰ, ਇਹੋ ਜਿਹੀ ਗੱਲ ਨਹੀਂ ਹੈਗੀ। ਅਤੇ ਜਾਣੀ ਕਿ ਥੋੜ੍ਹੀ ਬਹੁਤੀ ਤੁਹਾਨੂੰ ਆਪਣੇ ਪਸ਼ੂ ਦੀ ਜਾਂ ਤੁਹਾਨੂੰ ਕਿਸੇ ਬਿਮਾਰੀ ਦੀ ਪਰਖ ਹੋਣੀ ਚਾਹੀਦੀ ਆ। ਲਾ ਲਓ ਵੀ ਟੈਂਪਰੇਚਰ ਚੈੱਕ ਕਰਨਾ, ਠੀਕ ਆ ਨਾ, ਮਸਟੈਟਸ ਤੋਂ ਜੋ ਵੀ, ਚਲੋ ਆਪਾਂ ਸਰੀਰਕ ਸਿੱਖਿਆ ਦੇ ਪ੍ਰਤੀ ਆਪਾਂ ਕਹਿ ਸਕਦੇ ਹਾਂ ਵੀ ਡਾਕਟਰ ਆਉਣ ਤੋਂ ਪਹਿਲਾਂ ਪਹਿਲਾਂ ਜੋ ਆਪਾਂ ਦੇ ਸਕਦੇ ਹਾਂ। ਕਈ ਵਾਰ ਯਾਰ ਪਤਾ ਕੀ, ਇੱਕ ਤੁਹਾਨੂੰ ਦੇਸੀ ਤਰੀਕੇ ਪਤਾ ਹੋਣੇ ਚਾਹੀਦੇ ਆ, ਠੀਕ ਆ। ਚਲੋ ਥੋੜ੍ਹੀ ਬਹੁਤੀ ਨੌਲੇਜ ਤੁਹਾਨੂੰ ਚਾਹੀਦੀ ਆ। ਡਾਕਟਰੀ ਸਹਾਇਤਾ ਤੁਹਾਨੂੰ ਡਾਕਟਰ ਦੇ ਆਉਣ ਤੋਂ ਪਹਿਲਾਂ ਪਹਿਲਾਂ ਵੀ, ਮਤਲਬ ਤੁਸੀਂ ਬਿਮਾਰੀ ਨੂੰ ਜੇ ਬਹੁਤਾ ਘਟਣ ਨਹੀਂ ਦੇ ਸਕਦੇ ਤਾਂ ਬਹੁਤਾ ਵਧਣ ਵੀ ਨਾ ਦਿਓ। ਜਿਵੇਂ ਹੁਣ ਮਸਟੈਟਸ ਤੋਂ ਕਈ ਦੇਸੀ ਇਲਾਜ ਵੀ ਆਉਂਦੇ ਨੇ, ਠੀਕ ਆ ਨਾ। ਡਾਕਟਰ ਦੇ ਆਉ ਕਈ ਵਾਰ ਮਸਟੈਟਸ ਸ਼ਾਮ ਨੂੰ ਹੋ ਜਾਵੇ ਜਾਂ ਰਾਤ ਨੂੰ ਡਾਕਟਰ ਨਹੀਂ ਆ ਸਕਦਾ, ਠੀਕ ਆ, ਇਹ ਕੇਸ ਵੀ ਹੋਏ ਨੇ। ਆਪਾਂ ਨੂੰ ਇੱਕ ਵੀਰ ਦਾ ਮੈਸੇਜ ਆਇਆ ਸੀਗਾ, ਫੋਨ ਵੀ ਆਇਆ ਸੀਗਾ, ਉਹ ਕਹਿੰਦਾ ਵੀਰੇ ਸਾਡੀ ਗਾਂ ਨੂੰ ਹੋ ਗਈ ਸੀ ਮਸਟੈਟਸ ਸ਼ਾਮ ਨੂੰ ਪੰਜ ਵਜੇ ਅਤੇ ਡਾਕਟਰ ਅਗਲੇ ਦਿਨ ਬਾਰਾਂ ਵਜੇ ਆਇਆ। ਮੈਂ ਕਿਹਾ ਬਾਈ ਕੋਈ ਦੇਸੀ ਇਲਾਜ ਕਰਿਆ ਹੋਊ? ਕਹਿੰਦਾ ਨਹੀਂ ਬਾਈ। ਫਿਰ ਮੈਂ ਉਹਨਾਂ ਦੇ ਘਰੇ ਵੀ ਗਿਆ ਸੀ, ਆਪਣੇ ਪਿੰਡ ਦੇ ਹੀ ਸੀਗਾ ਵੀਰ, ਅਤੇ ਉਹ ਜਦ ਤੱਕ ਤੁਸੀਂ ਲਾ ਲਓ ਵੀ ਡਾਕਟਰ ਕਹਿੰਦਾ ਵੀ ਮੁਸ਼ਕਲ ਆ ਥਣ ਚੱਲਣਾ, ਠੀਕ ਆ ਨਾ, ਕਿਉਂਕਿ ਸਤਾਰਾਂ ਅਠਾਰਾਂ ਘੰਟੇ ਲੰਘੇ ਸੀਗੇ, ਠੀਕ ਆ ਨਾ। ਮਸਟੈਟਸ ਜਿਹੜੀ ਪੱਕ ਗਈ, ਅਕੜਾ ਹੋ ਗਿਆ ਸੀ ਪੂਰਾ ਥਣ 'ਚ, ਦੋ ਕੇ ਧਾਰਾਂ ਆਉਂਦੀਆਂ ਸੀ, ਸ਼ਾਇਦ ਤਿੱਲ ਹੋ ਗਈ ਹੋਊ। ਅਤੇ ਇਹ ਚੀਜ਼ ਦਾ ਜ਼ਰੂਰ ਗੌਰ ਰੱਖਿਆ ਕਰੋ। ਮਸਟੈਟਸ ਹੋ ਗਈ, ਐਂਟੀਬਾਇਓਟਿਕ ਤਾਂ ਲੱਗਣੇ ਲੱਗਣੇ ਨੇ। ਉਹ ਤੋਂ ਆਉਣ ਤੋਂ ਪਹਿਲਾਂ ਤੁਸੀਂ ਇੰਨਾ ਕਰ ਸਕਦੇ ਹੋ ਵੀ ਤੁਹਾਡੇ ਪਸ਼ੂ ਦਾ ਥਣ ਆ ਜਿਹੜਾ ਉਹ ਮਰੇ ਨਾ ਜਿਹਨੂੰ ਮਸਟੈਟਸ ਹੋਈ ਹੋਈ ਆ। ਚੌਥੀ ਗੱਲ, ਅਗਲੀ ਗੱਲ ਚੌਥੀ ਇਹ ਆ ਵੀ ਤੁਸੀਂ ਗਾਵਾਂ ਕਦੇ ਇਕੱਠੀਆਂ ਨਹੀਂ ਖਰੀਦਣੀਆਂ, ਠੀਕ ਆ ਨਾ। ਇਹ ਨਾ ਹੋਵੇ ਵੀ ਮੰਨ ਲਓ ਤੁਸੀਂ ਪੰਜ ਗਾਵਾਂ ਪੰਜੇ ਪੰਜ ਗਾਵਾਂ ਤੋਂ ਸਟਾਰਟ ਕਰਨਾ, ਪੰਜੇ ਇੱਕ ਵਾਰ 'ਚ ਲਿਆਏ ਜਾਂ ਪੰਜ ਪੰਜ ਚਾਰ ਚਾਰ ਦਿਨ ਬਾਅਦ ਲਿਆਏ। ਜਿਵੇਂ ਤੁਸੀਂ ਪੰਜ ਤੋਂ ਕਰਨਾ, ਦੋ ਲੈ ਆਓ ਪਹਿਲਾਂ, ਫਿਰ ਠੀਕ ਆ ਮਹੀਨੇ ਦੇ ਗੈਪ ਨਾਲ ਇੱਕ ਲੈ ਆਓ, ਫਿਰ ਮਹੀਨੇ ਦੇ ਗੈਪ ਨਾਲ, ਵੀ ਇਕੱਠੀਆਂ ਗਾਵਾਂ ਨਾ ਵੀਰੇ ਕਦੇ ਵੀ ਖਰੀਦਿਓ, ਕਿਉਂਕਿ ਮੁੜ ਕੇ ਜਦ ਆਪਾਂ ਗੱਭਣ ਕਰਾਉਂਦੇ ਹਾਂ ਉਹ ਇਕੱਠੀਆਂ ਡਰਾਈ ਹੁੰਦੀਆਂ ਨੇ, ਜਾਂ ਅੱਗੇ ਪਿੱਛੇ ਕਈ ਵਾਰ ਆਪਾਂ ਬਹੁਤੀ ਹੀਟ ਖੰਝਾਈ ਜਾਂਦੇ ਹਾਂ ਤਾਂ ਵੀ ਨਹੀਂ ਪਸ਼ੂ ਗੱਭਣ ਰਹਿੰਦਾ। ਅਤੇ ਦੁੱਧ ਦਾ ਸਰਕਲ ਆ ਜਿਹੜਾ ਤੁਹਾਡਾ ਉਹ ਵਧੀਆ ਚੱਲੀ ਜਾਂਦਾ। ਜਿਵੇਂ ਦੋ ਪਸ਼ੂ ਲੈ ਲਏ ਤੁਸੀਂ, ਮਹੀਨੇ ਡੇਢ ਮਹੀਨੇ ਬਾਅਦ ਲੈਣੇ ਨੇ, ਉਹਨਾਂ ਨੇ ਥੋੜ੍ਹਾ ਜਿਹਾ ਡਾਊਨ ਹੋਣਾ, ਚੱਲ ਅਗਲਾ ਪਸ਼ੂ ਰਲ ਜਾਂਦਾ, ਫਿਰ ਅਗਲਾ ਰਲ ਜਾਂਦਾ, ਐਂ ਤੁਹਾਡੇ ਫਾਰਮ 'ਤੇ ਦੁੱਧ ਵੀ ਨਹੀਂ ਘਟੂਗਾ ਅਤੇ ਕੰਮ ਵੀ ਤੁਹਾਡਾ ਵਧੀਆ ਚੱਲੀ ਜਾਊ। ਅਗਲੀ ਗੱਲ ਤੁਸੀਂ ਇਹ ਦਿਮਾਗ 'ਚ ਰੱਖਣੀ ਆ ਵੀ ਤੁਹਾਡੇ ਘਰੇ ਕਿੰਨੇ ਪਸ਼ੂ ਦੇ ਦੁੱਧ ਦੇ ਰਹੇ ਨੇ, ਕਿੰਨੇ ਪਸ਼ੂ ਖੜ੍ਹ ਕੇ ਖਾ ਰਹੇ ਨੇ, ਕਿੰਨੇ ਵੀ ਮਤਲਬ ਡਰਾਈ ਲਾ ਲਓ ਜਾਂ ਕਿੰਨੀਆਂ ਵੱਛੀਆਂ ਪਲ ਰਹੀਆਂ ਨੇ, ਇਹ ਤੁਸੀਂ ਖਾਸ ਧਿਆਨ ਰੱਖਣਾ। ਇਹ ਨਾ ਹੋਵੇ ਤੁਹਾਡੇ ਚਾਰ ਪਸ਼ੂ ਦੁੱਧ ਦਿੰਦੇ ਨੇ, ਠੀਕ ਆ ਨਾ, ਤੇ ਚਾਰ ਖੜ ਕੇ ਖਾ ਰਹੇ ਨੇ, ਤਾਂ ਵੀ ਨਹੀਂ ਗੱਲ ਬਣਨੀ। ਜੇ ਇੱਕ ਵਾਰ ਇਹ ਚੀਜ਼ 'ਚ ਵੀ ਮਤਲਬ ਆਪਾਂ ਕਹਿੰਦੇ ਆ ਦੁੱਧ ਨਹੀਂ ਪਿਆ, ਕੋਲੋਂ ਪੈਸੇ ਪਾਉਣੇ ਪੈ ਗਏ, ਜਾਂ ਕਈ ਵਾਰ ਸਿਆਣੇ ਕਹਿੰਦੇ ਨਹੀਂ ਹੁੰਦੇ ਵੀ ਜੇ ਇੱਕ ਵਾਰ ਫੀਡ ਵਾਲਿਆਂ ਦੇ ਪੈਸੇ ਸਿਰ ਚੜ੍ਹ ਗਏ, ਮੁੜ ਕੇ ਔਖਾ ਹੋ ਜਾਂਦਾ, ਲਾਉਣੇ ਬਹੁਤ ਔਖੇ ਹੁੰਦੇ ਨੇ। ਪਰ ਇਹ ਉਹ ਬੰਦਿਆਂ ਨੂੰ ਪਤਾ ਮਿਡਲ ਕਲਾਸ ਵਾਲੇ ਜਾਂ ਜਿਨ੍ਹਾਂ ਕੋਲ ਸਰਦਾ ਵਰਦਾ ਕੰਮ ਆ, ਵੀ ਤੁਸੀਂ ਲਾ ਲਓ ਵੀ ਡੇਅਰੀ ਫਾਰਮ 'ਚ ਕਾਮਯਾਬ ਵੀ ਹੋਣਾ ਚਾਹੀਦਾ, ਸ਼ੌਂਕ ਵੀ ਆ ਗਾਵਾਂ ਰੱਖਣ ਦਾ, ਪਰ ਇਹ ਚੱਕਰ 'ਚ ਆ ਕੇ ਬੰਦਾ ਅਲਝ ਜਾਂਦਾ, ਠੀਕ ਆ। ਪੱਲਿਓਂ ਪੈਸੇ ਪਈ ਜਾਂਦੇ ਹੁੰਦੇ ਨੇ ਜਾਂ ਕਰਜ਼ਈ ਹੋ ਜਾਂਦਾ ਬੰਦਾ, ਇਹੀ ਚੀਜ਼ਾਂ ਨਾਲ ਕਰਜ਼ਈ ਹੁੰਦਾ। ਜਿਵੇਂ ਮੰਨ ਲਓ ਪੰਜ ਛੇ ਮਹੀਨੇ ਵੀ ਤੁਹਾਡੇ ਐਂ ਲੰਘ ਗਏ ਵੀ ਘਾਟੇ 'ਚ, ਤਾਂ ਫਾਰਮ ਫੇਲ ਹੋਣ ਵੱਲ ਚਲੇ ਜਾਂਦਾ। ਇਹ ਜ਼ਰੂਰੀ ਧਿਆਨ ਰੱਖਣਾ ਵੀ ਤੁਸੀਂ ਜੇ ਤੁਹਾਡੇ ਪੰਜ ਪਸ਼ੂ ਨੇ ਘਰੇ ਦੁੱਧ ਦੇ ਦੇ ਰਹੇ, ਉਹ 'ਚੋਂ ਜਾਂ ਤਾਂ ਤੁਹਾਡਾ ਇੱਕ ਡਰਾਈ ਖੜਾ ਹੋਵੇ, ਪੰਜ ਤੋਂ ਅਲੱਗ ਪੰਜ ਦੁੱਧ ਦੇ ਰਹੇ ਨੇ, ਇੱਕ ਡਰਾਈ ਖੜਾ, ਕੋਈ ਚੱਕਰ ਨਹੀਂ। ਇਹ ਨਾ ਹੋਵੇ ਪੰਜ ਦੁੱਧ ਦੇ ਰਹੇ ਨੇ, ਤਿੰਨ ਡਰਾਈ ਖੜੇ ਨੇ, ਉਹਨਾਂ ਦਾ ਖਰਚਾ ਵੀ ਗਲ ਪੈਂਦਾ, ਕਿਉਂਕਿ ਡਰਾਈ ਫੀਡ ਟਰਾਂਜੈਕਸ਼ਨ ਪਾ ਕੇ ਦਸ ਗਿਆਰਾਂ ਹਜ਼ਾਰ ਰੁਪਈਆ ਆਰਾਮ ਨਾਲ ਖਰਚਾ ਆ ਜਾਂਦਾ ਪਸ਼ੂ ਦੇ ਸੂਣ ਤੋਂ ਪਹਿਲਾਂ, ਜਿਹੜੇ ਆਪਾਂ ਸੱਠ ਦਿਨ ਛੱਡਦੇ ਹਾਂ। ਗੱਲ ਵੱਲ ਜ਼ਰੂਰ ਧਿਆਨ ਰੱਖਣਾ ਵੀ ਤੁਹਾਡੇ ਕਿੰਨੇ ਪਸ਼ੂ ਡਰਾਈ ਖੜੇ ਨੇ, ਕਿੰਨੇ ਦੁੱਧ ਦੇ ਰਹੇ ਨੇ। ਪੰਜ ਮਗਰ ਇੱਕ ਡਰਾਈ ਖੜ ਸਕਦਾ ਪੰਜ ਤੋਂ ਇਲਾਵਾ, ਤੇ ਇੱਕ ਤੁਹਾਡੀ ਵੱਛੀ ਪਲ ਜਵੇ, ਕੋਈ ਚੱਕਰ ਨਹੀਂ। ਇਹ ਨਾ ਹੋਵੇ ਵੀ ਪੰਜ ਦੁੱਧ ਦੇ ਰਹੇ ਨੇ, ਦੋ ਤਾਂ ਵੱਛੀਆਂ ਨੂੰ ਦੁੱਧ ਪਿਲਾਈ ਜਾਂਦੇ ਹੋ ਤੁਸੀਂ ਦਸ ਬਾਰਾਂ ਕਿੱਲੋ, ਤੇ ਇੱਕ ਡਰਾਈ ਖੜਾ, ਉਹਦੇ ਖਰਚਾ ਆਈ ਜਾਂਦਾ। ਇਹ ਜਾਣੀ ਕਿ ਉਹਨਾਂ ਵੀਰਾਂ ਲਈ ਆ ਜਿਹੜੇ ਵੀ ਮਤਲਬ ਛੋਟੇ ਲੈਵਲ ਤੋਂ ਕੰਮ ਸਟਾਰਟ ਕਰਨਾ ਚਾਹੁੰਦੇ ਨੇ, ਜਿਹਨੇ ਜਿਹੜੇ ਚਲੋ ਜਿਨ੍ਹਾਂ ਕੋਲ ਗੁੰਜਾਇਸ਼ ਆ ਯਾਰ, ਠੀਕ ਆ, ਤੇ ਕੰਮ ਅੱਗੇ ਵਧਿਆ ਹੋਇਆ ਉਹਨਾਂ ਦੇ ਤਾਂ ਜੇ ਦਸ ਪਸ਼ੂ ਨੇ, ਅੱਠ ਵੀ ਖੜੇ ਹੋਣ, ਦੋ ਦੁੱਧ ਦਿੰਦੇ ਨੇ, ਤਾਂ ਵੀ ਕੋਈ ਚੱਕਰ ਨਹੀਂ, ਪੱਲਿਓਂ ਖਿਲਾ ਲੈਣਾ ਉਹਨਾਂ ਨੇ। ਇੱਕ ਅਗਲੀ ਗੱਲ ਜਿਹੜੀ ਬਹੁਤ ਜ਼ਰੂਰੀ ਆ, ਜਿਹਨੂੰ ਸਿਆਣੇ ਕਹਿੰਦੇ ਨੇ ਪਹਿਲਾਂ ਹੀ ਬੜੀ ਪੱਗ ਨੂੰ ਪਹੁੰਚ ਗਿਆ, ਮੇਰੇ ਵੀਰਾਂ ਨੂੰ ਬੇਨਤੀ ਆ ਜਿਹੜੇ ਵੀ ਚਲੋ ਆਪਾਂ ਨੂੰ ਮੈਸੇਜ ਫੋਨ ਆ, ਤੁਹਾਨੂੰ ਇੱਕ ਵੀਰ ਦਾ ਮੈਂ ਫੋਨ ਵੀ ਆਇਆ ਸੀ, ਉਹਦੀ ਵੀ ਗੱਲ ਦੱਸ ਦਿੰਦਾ, ਇੱਕ ਦਾ ਮੈਸੇਜ ਵੀ ਆਇਆ ਸੀਗਾ ਵੀਰ ਦਾ, ਆਪਾਂ ਲਾਈਵ ਵੀ ਹੁੰਦੇ ਨੇ, ਉਹਨਾਂ ਦੀ ਵੀ ਗੱਲ ਦੱਸ ਦਿੰਦਾ। ਤੇ ਪਹਿਲਾਂ ਵੀਰੇ ਜੇ ਨੋਰਮਲ ਤੁਸੀਂ ਕੰਮ, ਜਿਨ੍ਹਾਂ ਨੇ ਜਮਾਂ ਹੀ ਨਵਾਂ ਨਕੋਰ ਕੰਮ ਕਰਨਾ, ਪਹਿਲਾਂ ਹੀ ਵੀਰੇ ਕਿਸੇ ਦੇ ਚੱਕ ਚਕਾ ਚ ਚੱਕ ਚਕਾ ਚ ਆ ਕੇ ਬਰੀਡ ਵੱਲ ਨੂੰ ਨਾ ਜਾਇਓ। ਆਪਾਂ ਤਾਂ ਇਹ ਕਹਿੰਦੇ ਆ ਜਿਹੜੇ ਨਵੇਂ ਵੀਰ ਨੇ ਮਿਡਲ ਕਲਾਸ ਵਾਲੇ, ਛੋਟੇ ਲੈਵਲ ਵਾਲੇ, ਛੋਟੇ ਲੈਵਲ ਤੋਂ ਕੰਮ ਸਟਾਰਟ, ਉਹਨਾਂ ਦੀ ਗੱਲ ਕਰ ਰਿਹਾ ਵੀਰੇ ਮੈਂ। ਕਈ ਵਾਰ ਆਪਾਂ ਕੀ ਕਰਦੇ ਆ, ਜਿਵੇਂ ਆਪਾਂ ਕਿਸੇ ਤੋਂ ਪੁੱਛਦੇ ਆ ਵੱਡੇ ਫਾਰਮਰ ਤੋਂ ਕਿੰਨੇ ਦੀ ਗਾਂ ਤੋਂ ਕੰਮ ਸਟਾਰਟ ਕਰੀਏ ਜੀ, ਉਹ ਕਹਿੰਦੇ ਨੇ ਸਵਾ ਲੱਖ, ਠੀਕ ਆ ਨਾ। ਪਹਿਲਾਂ ਤੁਸੀਂ ਹਲਕੀ ਫੁਲਕੀ ਵੀ ਮਤਲਬ ਤੁਸੀਂ ਲਾ ਬਾਹਲੀ ਵੀ ਨਹੀਂ, ਵੀਹ ਕੁ ਲੀਟਰ ਵਾਲੀ ਗਾਂ ਤੋਂ ਤੁਸੀਂ ਕੰਮ ਸਟਾਰਟ ਕਰ ਸਕਦੇ ਹੋ। ਵੀਹ ਬਾਈ ਲੀਟਰ ਹੋਵੇ, ਉਹਦੀ ਤੁਹਾਨੂੰ ਮੈਨੇਜਮੈਂਟ ਦਾ ਵੀ ਪਤਾ ਲੱਗੂ ਤੇ ਤੁਹਾਨੂੰ ਸਾਰੇ ਤੌਰ ਤਰੀਕੇ ਵੀ ਪਤਾ ਲੱਗ ਜਾਣਗੇ, ਬਾਕੀ ਕੰਮ ਕਰਕੇ ਹੀ ਪਤਾ ਲੱਗਦਾ, ਠੀਕ ਆ ਨਾ। ਹੁਣ ਆਪਾਂ ਨੂੰ ਇੱਕ ਵੀਰ ਦਾ ਲਾਈਵ 'ਚ ਮੈਸੇਜ ਆਇਆ ਸੀਗਾ, ਠੀਕ ਆ, ਉਹ ਕਹਿੰਦੇ ਵੀ ਅਸੀਂ ਝੋਟੀ ਲਈ ਆ ਇੱਕ ਲੱਖ ਪੰਤਾਲੀ ਹਜ਼ਾਰ ਦੀ, ਠੀਕ ਆ ਨਾ। ਬੰਦਿਆਂ ਨੇ ਸਾਨੂੰ ਦਿੱਤਾ ਦੱਸਿਆ ਅਠਾਰਾਂ ਕਿੱਲੋ ਦੁੱਧ, ਵੀ ਅਸੀਂ ਚੋ ਉਹ ਕਹਿੰਦੇ ਚੋ ਕੇ ਵੀ ਲੈ ਕੇ ਆਏ ਆ, ਤੁਸੀਂ ਦੇਖੋ ਤਿੰਨ ਟਾਈਮ ਉਹ ਵੀ, ਉਹ ਕਹਿੰਦੇ ਸਾਡੇ ਕੋਲ ਦਿੰਦੀ ਆ ਸੱਤ ਕਿੱਲੋ।
ਹੁਣ ਤੁਸੀਂ ਦੇਖ ਲਓ ਵੀ ਸੱਤ ਕਿਲੋ ਵਾਲੀ ਵਿਕੂ ਕਿੰਨੇ ਦੀ, ਨਾ ਤਾਂ ਉਹਨੂੰ ਵੇਚਣ ਜੋਗੇ ਨਾ ਉਹਨੂੰ ਰੱਖਣ ਜੋਗੇ, ਠੀਕ ਆ ਨਾ। ਫਸ ਜਾਂਦਾ ਨਾ ਨਵਾਂ ਬੰਦਾ, ਨਵੇਂ ਬੰਦੇ ਨੂੰ ਹੀ ਫਸਾਉਣਾ ਵਪਾਰੀ ਨੇ। ਉਹਨੂੰ ਐਂ ਆ ਵੀ ਫੜ ਲਓ ਬਸ, ਆ ਗਿਆ ਬੰਦਾ ਅੜਿੱਕੇ। ਇੱਕ ਹੁਣ ਹੋਰ ਵੀਰ ਦੀ ਗੱਲ ਦੱਸਦਾ, ਇੱਕ ਲੱਖ ਪੈਂਤੀ ਹਜ਼ਾਰ ਦੀ ਗਾਂ ਲੈ ਕੇ ਆਇਆ, ਦੁੱਧ ਦਿੰਦੀ ਆ ਸੋਲਾਂ ਕਿੱਲੋ। ਉਹ ਵੀਰ ਦਾ ਵੀ ਮੈਨੂੰ ਫੋਨ ਆਇਆ, ਦੱਸੋ ਕੀ ਕਰੇਂਗੇ ਉਹ, ਠੀਕ ਆ ਨਾ। ਐਂ ਤਾਂ ਯਾਰ ਆਪਣਾ ਵੀਡੀਓ ਬਣਾਉਣ ਦਾ ਮਕਸਦ ਇਹੀ, ਆਪਾਂ ਨੂੰ ਕਈ ਵੀਰ ਕਹਿੰਦੇ ਨੇ ਵੀ ਵੀਰੇ ਤੁਸੀਂ ਵੱਧ ਤੋਂ ਵੱਧ ਉਹਨਾਂ ਵਾਲੇ ਵੀਡੀਓ ਬਣਾਓ ਵੀ ਜਿਨ੍ਹਾਂ ਨੇ ਨਵਾਂ ਕੰਮ ਸਟਾਰਟ ਕਰਨਾ ਜਾਂ ਤੁਸੀਂ ਨਵਾਂ ਕਰਿਆ, ਤੁਹਾਨੂੰ ਕੀ ਕੀ ਦਿੱਕਤਾਂ ਆਈਆਂ ਨੇ। ਹੁਣ ਇੱਕ ਮੇਰਾ ਯਾਰ ਦੋਸਤ ਆ, ਠੀਕ ਆ ਨਾ, ਉਹਨੇ ਦੋ ਗਾਵਾਂ ਲਈਆਂ, ਠੀਕ ਆ ਨਾ। ਉਹ ਵੀ ਦੋ ਗਾਵਾਂ 'ਚ ਘੱਟੋ ਘੱਟ ਨਹੀਂ ਤੁਸੀਂ ਲਾ ਲਓ ਪੰਜਾਹ ਹਜ਼ਾਰ 'ਚ ਰਗੜਤਾ ਅਗਲੇ ਨੇ, ਰਗੜਨਾ ਹੀ ਸੀਗਾ। ਵਪਾਰੀ ਤਾਂ ਇੰਨੇ ਮਿੱਠੇ ਹੁੰਦੇ ਨੇ ਜਾਂ ਉਹਨਾਂ ਨੇ ਇੰਨੀਆਂ ਸੌਹਾਂ ਖਾਣੀਆਂ ਨੇ ਵੀ ਤੁਹਾਨੂੰ ਕਨਵਿੰਸ ਕਰ ਲੈਣਾ ਵੀ ਯਾਰ ਇਹ ਤੋਂ ਉੱਤੇ ਤਾਂ ਕੁਛ ਹੈ ਹੀ ਨਹੀਂ, ਇਹਦੇ ਉੱਤੇ ਬੰਦਾ ਹੀ ਨਹੀਂ ਕੋਈ, ਤੁਸੀਂ ਵੀਹ ਹਜ਼ਾਰ ਵਾਲੀ ਵੱਛੀ ਵੀ ਚਾਲੀ ਹਜ਼ਾਰ 'ਚ ਲੈ ਆਉਣੀ ਆ। ਇਹ ਮੇਰੇ ਨਾਲ ਵੀ ਹੋਇਆ ਹੋਇਆ। ਵਪਾਰੀ ਦੀਆਂ ਗੱਲਾਂ 'ਚ ਨਹੀਂ ਆਉਣਾ ਜਦੋਂ ਤੁਸੀਂ ਚੋ ਕੇ ਪਸ਼ੂ ਲੈਣਾ, ਠੀਕ ਆ ਨਾ। ਤੁਸੀਂ ਕਿਸੇ ਦੀ ਕਾਹਲੀ ਨਾ ਕਰੋ ਇਹ ਕੰਮ 'ਚ, ਇਹ ਕੰਮ ਕਾਹਲੀ ਵਾਲਾ ਨਹੀਂ ਹੈਗਾ। ਜਿਵੇਂ ਆਪਾਂ ਕਹਿੰਦੇ ਆ ਯਾਰ ਕਿੰਨਾ ਚਿਰ ਹੋ ਗਿਆ ਆਪਾਂ ਨੂੰ ਫਿਰਦੇ ਨੂੰ, ਕੋਈ ਪਸ਼ੂ ਮਿਲਦਾ ਹੀ ਨਹੀਂ ਜਾਂ ਗਾਂ ਨਹੀਂ ਮਿਲਦੀ ਜਾਂ ਮੱਝ ਨਹੀਂ ਮਿਲਦੀ, ਵੀ ਜਿਹੜੀ ਮਿਲਦੀ ਆ ਲੈ ਲਓ ਬਸ, ਠੀਕ ਆ ਨਾ। ਨੋਰਮਲ ਗਾਂ ਲੈਂਗੇ ਉਹ ਪੰਜਾਹ ਹਜ਼ਾਰ ਦੇ ਅਟੇ ਸਟੇ, ਮੰਨ ਲਓ ਪੰਜਾਹ ਸੱਠ ਹਜ਼ਾਰ ਦੀ ਗਾਂ ਲੈ ਲਈ ਉਹਦੇ ਲਵੇ ਤਵੇ, ਜਿਹਨਾਂ ਨਵਾਂ ਕੰਮ ਸਟਾਰਟ ਕਰਨਾ। ਜੇ ਤੁਸੀਂ ਮੱਝਾਂ ਤੋਂ ਕਰਨਾ ਤਾਂ ਵੀ ਮਤਲਬ ਥੋੜ੍ਹੀ ਜਿਹੀ ਮੱਝ ਟਾਈਪ ਲਾ ਲਈ, ਝੋਟੀ ਪਿੱਛੇ ਨਾ ਪਏ, ਅੱਠ ਦਸ ਕਿਲੋ ਵਾਲੀ। ਹੁਣ ਉਹ ਵੀਰ ਨੇ ਇੱਕ ਲੱਖ ਪੰਤਾਲੀ ਹਜ਼ਾਰ ਲਾਇਆ, ਸੱਤ ਕਿਲੋ ਦਿੰਦੀ ਆ, ਸੱਤਰ ਹਜ਼ਾਰ ਦੀ ਮੱਝ ਲੈ ਲਓ, ਉਹ ਵੀ ਉਹ ਅੱਠ ਉਹ ਨਹੀਂ ਦਸੇ ਦੇ ਦੇਵੇ। ਇਹ ਗੱਲਾਂ ਦਾ ਜਾਣੀ ਕਿ ਜ਼ਰੂਰੀ ਧਿਆਨ ਰੱਖਣਾ। ਵੀਡੀਓ ਬਣਾਉਣ ਦਾ ਸਿਰਫ ਮਕਸਦ ਇਹ ਸੀ ਵੀ ਜਿਹੜੇ ਨਵੇਂ ਵੀਰ ਕੰਮ ਕਰਨਾ ਚਾਹੁੰਦੇ ਨੇ ਜਾਂ ਜਿਨ੍ਹਾਂ ਦੇ ਆਪਾਂ ਨੂੰ ਫੋਨ ਆਉਂਦੇ ਨੇ, ਉਹਨਾਂ ਲਈ ਇਹ ਵੀਡੀਓ ਆ ਵੀ ਆਹ ਗਲਤੀਆਂ ਤੋਂ ਵੀਰੇ ਜਿੰਨਾ ਬਚ ਸਕਦੇ ਹੋ ਬਚੋ, ਠੀਕ ਆ ਨਾ। ਇੱਦਾਂ ਕਰੋ ਕੰਮ, ਕਿਉਂਕਿ ਯਾਰ ਹਰੇਕ ਬੰਦਾ ਨਹੀਂ ਦੱਸਦਾ ਹੁੰਦਾ ਵੀਰੇ ਤੁਹਾਨੂੰ। ਆਪਾਂ ਹਰੇਕ ਵੀਡੀਓ 'ਚ ਗੱਲ ਕਰਦੇ ਹੁੰਦੇ ਆ ਵੀ ਆਪਣਾ ਸੁਭਾਅ ਇਹ ਆ ਵੀ ਜਿੰਨੀ ਕੁ ਵੀ ਆਪਾਂ ਨੂੰ ਨੌਲੇਜ ਆ ਜਾਂ ਜਿੰਨੇ ਵੀਰਾਂ ਦੇ ਫੋਨ ਮੈਸੇਜ ਆਉਂਦੇ ਨੇ, ਠੀਕ ਆ, ਉਹਨਾਂ ਲਈ ਆਪਾਂ ਵੱਧ ਤੋਂ ਵੱਧ ਵੀਡੀਓ ਬਣਾਈਏ ਵੀ ਵੀਰੇ ਤੁਹਾਨੂੰ ਕੀ ਦਿੱਕਤ ਆਈ ਏ। ਕਿਉਂਕਿ ਯਾਰ ਦੇਖੋ, ਜੇ ਮੈਨੂੰ ਇਹ ਚੀਜ਼ਾਂ ਦਾ ਇਹ ਨਹੀਂ ਹੈਗਾ ਵੀ ਸਾਨੂੰ ਪਤਾ ਨਹੀਂ ਸੀ, ਹੁਣ ਡੈਡੀ ਨੇ ਵੀਹ ਸਾਲ ਵਪਾਰ ਕਰਿਆ, ਇੱਕ ਘਰ 'ਚ ਡੰਗਰ ਰੱਖਣੇ, ਇੱਕ ਫਾਰਮ ਲੈਵਲ 'ਤੇ ਕੰਮ ਸਟਾਰਟ ਕਰਨਾ, ਦੋਹਾਂ 'ਚ ਜ਼ਮੀਨ ਅਸਮਾਨ ਦਾ ਫਰਕ ਆ। ਜਿਹੜੇ ਪੰਜਾ ਪੁਰਾਣੇ ਬਜ਼ੁਰਗ ਨੇ, ਹੁਣ ਡੈਡੀ ਮੈਨੂੰ ਐਂ ਕਹਿੰਦੇ ਹੁੰਦੇ ਆ ਵੀ ਅਸੀਂ ਵੀ ਵੀਹ ਵੀਹ ਲੀਟਰ ਚੋਇਆ ਹੋਇਆ ਮੱਝਾਂ ਥੱਲਿਓਂ, ਉਹ ਵੀ ਪੰਦਰਾਂ ਪੰਦਰਾਂ ਵੀਹ ਵੀਹ ਸਾਲ ਪਹਿਲਾਂ। ਹੁਣ ਵੀਹ ਲੀਟਰ ਵਾਲੀ ਹੁਣ ਬਰੀਡ 'ਤੇ ਤਾਂ ਯਾਰ ਹੁਣ ਤੁਸੀਂ ਲਾ ਲਓ ਦਸ ਪੰਦਰਾਂ ਸਾਲ ਤੋਂ, ਦਸ ਕੁ ਸਾਲ ਤੋਂ ਜ਼ਿਆਦਾ ਕੰਮ ਹੋਇਆ ਬਰੀਡ ਵਾਲਾ, ਠੀਕ ਆ ਨਾ। ਪਹਿਲਾਂ ਚਲੋ ਐਂ ਤਾਂ ਬਰੀਡ ਤਾਂ ਪਹਿਲਾਂ ਤੋਂ ਹੀ ਸਟਾਰਟ ਆ, ਜਾਣੀ ਕਿ ਹੁਣ ਪੰਜਾਬ 'ਚ ਅਸਲੀ ਆਉਣ ਲੱਗੀ ਆ ਵੀ ਵੀਰ ਨਵੇਂ ਜਿਹੜੇ ਕੰਮ ਕਰਦੇ ਨੇ ਉਹ ਬਰੀਡ 'ਤੇ ਕਰਦੇ ਨੇ। ਪਹਿਲਾਂ ਤਾਂ ਦੁੱਧ 'ਤੇ ਹੁੰਦਾ ਸੀ ਕੰਮ ਵੀ ਹਾਂ ਇੰਨਾ ਦੁੱਧ ਦਿੰਦੀ ਆ, ਇੰਨਾ ਦਿੰਦੀ ਆ।
ਜਿਵੇਂ ਹੁਣ ਆਪਾਂ ਕਈਆਂ ਨੂੰ ਕਿਸੇ ਸਿਆਣੇ ਬਜ਼ੁਰਗ ਨੂੰ ਕਹਿ ਕੇ ਦੇਖ ਲਿਓ ਵੀ ਦੋ ਲੱਖ ਦੀ ਗਾਂ ਜਾਂ ਤਿੰਨ ਲੱਖ ਦੀ, ਉਹ ਮੰਨਦੇ ਨਹੀਂ ਹੈਗੇ ਵੀ ਐਂ ਹੋ ਹੀ ਨਹੀਂ ਸਕਦਾ ਵੀ ਗਾਂ ਤਾਂ ਤੀਹ ਪੈਂਤੀ ਹਜ਼ਾਰ ਦੀ ਆ ਜਾਂਦੀ ਆ। ਜਿਉਂ ਜਿਉਂ ਜ਼ਮਾਨਾ ਵਧੀ ਜਾਂਦਾ, ਠੀਕ ਆ ਨਾ, ਤਿਉਂ ਤਿਉਂ ਬਰੀਡ ਵੱਲ ਵੀ ਲੋਕ ਚੱਲ ਧਿਆਨ ਦੇਈ ਜਾਂਦੇ। ਹੁਣ ਤੁਸੀਂ ਦੇਖ ਲਓ ਦੋ ਲੱਖ ਦੀ ਗਾਂ ਨੂੰ ਆਪਾਂ ਪਹਿਲਾਂ ਸੁਣਦੇ ਹੁੰਦੇ ਸੀ ਦੋ ਲੱਖ ਦੀ ਗਾਂ, ਹੁਣ ਐ ਨੋਰਮਲ ਹੁੰਦਾ ਵੀ ਡੇਢ ਦੋ ਲੱਖ ਦੀ ਤਾਂ ਗਾਂ ਨੋਰਮਲ ਆ। ਕਿਉਂਕਿ ਜੇ ਤੁਸੀਂ ਚੰਗੀ ਵੱਛੀ ਪਾਲਣੀ ਆ, ਚੰਗੀ ਬਰੀਡ ਦੀ ਚੌਦਾਂ ਪੰਦਰਾਂ ਮਹੀਨੇ 'ਚ ਤਿਆਰ ਕਰਨੀ ਆ, ਤਾਂ ਘੱਟ ਤੋਂ ਘੱਟ ਨਹੀਂ ਵੀਰੇ ਸੱਤਰ ਅੱਸੀ ਹਜ਼ਾਰ ਰੁਪਈਆ ਤੁਸੀਂ ਲਿਖ ਲਿਓ, ਉਹ 'ਤੇ ਖਰਚਾ ਆ ਜਾਂਦਾ। ਜੇ ਹੁਣ ਤੁਸੀਂ ਸੱਤਰ ਅੱਸੀ ਹਜ਼ਾਰ ਦੀ ਲੈ ਕੇ ਤੁਸੀਂ ਲੱਖ ਦੀ ਦੇ ਦੇਂਗੇ, ਐਨ ਚੌਦਾਂ ਮਹੀਨੇ ਪਾਲੀ ਵੀ ਆ ਤੁਸੀਂ। ਜੀ ਇਹੀ ਆ ਵੀ ਜਿਹੜੇ ਨਵੇਂ ਵੀਰ ਗਾਵਾਂ ਤੁਸੀਂ ਨੋਰਮਲ ਖਰੀਦੋ, ਇੱਕ ਦੁੱਧ ਦੇਖੋ ਵੀ ਤੁਹਾਡਾ ਦੁੱਧ ਕੀ ਰੇਟ ਲੱਗਦਾ, ਠੀਕ ਆ ਨਾ। ਜ਼ਿਆਦੇ ਜਦੋਂ ਤੁਸੀਂ ਵੀਹ ਲੀਟਰ ਵਾਲੀ ਸਾਂਭਣ ਲੱਗ ਗਏ, ਫਿਰ ਪੱਚੀ ਵਾਲੀ ਤੀਹ ਵਾਲੀ ਆਪੇ ਸਾਂਭਣ ਲੱਗ ਜਾਏਗੇ, ਤੁਹਾਨੂੰ ਉਹ ਚੀਜ਼ਾਂ ਬਾਰੇ ਪਤਾ ਲੱਗੂਗਾ। ਕਈ ਵਾਰ ਆਪਾਂ ਕੀ ਕਰਦੇ ਹਾਂ, ਕਿਸੇ ਦੇ ਚੱਕ ਚਕਾ ਜਾ ਆ ਕੇ ਪੈਸੇ ਹੁੰਦੇ ਨੇ, ਫਾਰਮ ਵਾਲੀ ਗਾਂ ਲੈ ਲੈਂਦੇ ਹਾਂ, ਉਹਦੀ ਉਹ ਹਿਸਾਬ ਨਾਲ ਮੈਨੇਜਮੈਂਟ ਨਹੀਂ ਹੁੰਦੀ, ਨਾ ਤਾਂ ਖੁੱਲ੍ਹੀ ਰੱਖ ਹੁੰਦੀ ਆ, ਨਾ ਅਚਾਰ ਪਾ ਹੁੰਦਾ, ਦੁੱਧ ਆਪਣੇ ਕੋਲ ਦਿੰਦੀ ਨਹੀਂ, ਅਤੇ ਫਿਰ ਮੁੜ ਕੇ ਜਦੋਂ ਆਪਾਂ ਵੇਚਣੀ ਹੁੰਦੀ ਆ ਉਹ ਭਾਅ ਨਾਲ ਵਿਕਦੀ ਨਹੀਂ ਉਹ। ਆਪਣਾ ਯਾਨੀ ਕਿ ਅੱਜ ਦੀ ਵੀਡੀਓ ਬਣਾਉਣ ਦਾ ਆਹੀ ਮਕਸਦ ਸੀਗਾ ਵੀ ਤੁਹਾਡੇ ਨਾਲ ਜੋ ਵੀ ਗੱਲਾਂ ਨੇ, ਆਪਾਂ ਨੂੰ ਫੋਨ ਆਉਂਦੇ ਨੇ, ਮੈਸੇਜ ਆਉਂਦੇ ਨੇ, ਤੁਹਾਡੇ ਨਾਲ ਸ਼ੇਅਰ ਕਰੀਏ। ਮੈਨੂੰ ਉਮੀਦ ਆ ਵੀ ਇਹ ਗੱਲਾਂ ਤੁਹਾਡੇ ਲਈ ਬਹੁਤ ਕੰਮ ਆਉਣਗੀਆਂ, ਜਿਹੜੇ ਨਵੇਂ ਵੀਰ ਵੀ ਨੇ ਜਿਹੜੇ ਕੰਮ ਕਰ ਰਹੇ ਨੇ। ਆਪਾਂ ਨੇ ਤੁਹਾਨੂੰ ਸਮੱਸਿਆਵਾਂ ਦੱਸਤੀਆਂ, ਠੀਕ ਆ ਨਾ। ਬਾਕੀ ਵੀਡੀਓ ਨੂੰ ਵੀਰੇ ਲਾਈਕ ਕਰ ਦਿਆ ਕਰੋ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ, ਤੇ ਚੈਨਲ ਨੂੰ ਜਿਨ੍ਹਾਂ ਨੇ ਸਬਸਕ੍ਰਾਈਬ ਨਹੀਂ ਕਰਿਆ ਉਹ ਵੀਰੇ ਸਬਸਕ੍ਰਾਈਬ ਕਰ ਲਓ। ਤੇ ਮਿਲਦੇ ਹਾਂ ਆਪਾਂ ਨੈਕਸਟ ਵੀਡੀਓ 'ਚ। ਧੰਨਵਾਦ ਜੀ, ਸਤਿ ਸ੍ਰੀ ਅਕਾਲ ਸਾਰਿਆਂ ਦਾ।